ਸਮਾਜ ਸੇਵਾ ਵਿੱਚ ਅੱਗੇ ਰਹਿਣ ਵਾਲੀ ਸੰਸਥਾ ਜੈਂਟਸ ਕਲੱਬ ਵੱਲੋਂ ਆਪਣੇ ਕਲੱਬ ਦੇ ਉਸੂਲਾਂ ਤੇ ਰੀਤੀ ਅਨੁਸਾਰ ਨਵੇਂ ਪ੍ਰਧਾਨ ਦੇ ਲਈ ਇੰਸਟਾਲੇਸ਼ਨ ਸੈਰੇਮਨੀ ਦਾ ਆਯੋਜਨ ਜੈਂਟਸ ਭਵਨ ਵਿੱਚ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਤੇ ਉਹਨਾਂ ਵੱਲ ਦੇ ਪਤੀ ਅਜੇ ਮਿੱਤਲ ਨੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਪ੍ਰੋਗਰਾਮ ਦੀ ਸ਼ੁਰੂਆਤ ਵਿਧਾਇਕ ਮੈਡਮ ਤੇ ਸਾਰੇ ਜੈਂਟਸ ਮੈਂਬਰਾਂ ਵੱਲੋਂ ਦੀਪਕ ਉਜਵਲ ਕਰਕੇ ਕੀਤੀ ਗਈ ਤੇ ਉਸ ਤੋਂ ਬਾਅਦ ਇੰਸਟਾਲੇਸ਼ਨ ਸੈਰੇਮਨੀ ਦੀ ਸ਼ੁਰੂਆਤ ਕਰਦੇ ਹੋਏ ਨਵੇਂ ਪ੍ਰਧਾਨ ਰਾਕੇਸ਼ ਪਾਵਾ ਨੂੰ ਜੈਂਟਸ ਕਲੱਬ ਦੀ ਰਸਮ ਅਨੁਸਾਰ ਪੁਰਾਣੇ ਪ੍ਰਧਾਨ ਦਿਨੇਸ਼ ਮਹਿਤਾ ਵੱਲੋਂ ਇੰਸਟਾਲੇਸ਼ਨ ਮੈਡਲ ਦਿੱਤਾ।
ਤੁਸੀਂ ਦੇਖ ਰਹੇ ਹੋ PTA News 24। ਅਸੀਂ ਇਸ ਵਕਤ ਰਾਜਪੁਰਾ ਦੇ ਜੈਂਟਸ ਕਲੱਬ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, 34ਵੀਂ ਇੰਸਟਾਲੇਸ਼ਨ ਸੈਰੇਮਨੀ ਜੋ ਹੈ ਅੱਜ ਜਿਹੜੀ ਹੈ ਕੀਤੀ ਜਾ ਰਹੀ ਹੈ ਜੈਂਟਸ ਕਲੱਬ ਫਾਊਂਡੇਸ਼ਨ ਵੱਲੋਂ ਜਿਹੜੀ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਜਿਹੜਾ ਹੈ ਬੋਰਡ ਲੱਗਿਆ ਹੋਇਆ ਹੈ, 34th ਜਿਹੜੀ ਇੰਸਟਾਲੇਸ਼ਨ ਸੈਰੇਮਨੀ ਜਿਹੜੀ ਹੈ ਅੱਜ ਕੀਤੀ ਜਾ ਰਹੀ, ਜਿਸ 'ਚ ਜਿਹੜੇ ਮੌਜੂਦਾ ਪ੍ਰਧਾਨ ਹੈ ਦਿਨੇਸ਼ ਮਹਿਤਾ, ਜੋ ਸਮਾਜ ਸੇਵੀ ਨੇ, ਕਾਫੀ ਲੰਬੇ ਸਮੇਂ ਤੋਂ ਜਿਹੜੇ ਹੈ ਲੋਕਾਂ ਦੀ ਸੇਵਾ ਜਿਹੜੇ ਕਰਦੇ ਆ ਰਹੇ ਸੀ ਤੇ ਜੈਂਟਸ ਕਲੱਬ ਨਾਲ ਜੁੜ ਕੇ ਵੀ ਉਹਨਾਂ ਨੇ ਕਾਫੀ ਕੰਮ ਜਿਹੜੇ ਹੈ ਲੋਕਾਂ ਦੀ ਸੇਵਾ ਲਈ ਜਿਹੜੇ ਕੀਤੇ ਨੇ। ਹੁਣ ਇਸ ਇੰਸਟਾਲੇਸ਼ਨ ਸੈਰੇਮਨੀ ਦੇ ਵਿੱਚ ਕੌਣ ਨਵਾਂ ਪ੍ਰਧਾਨ ਚੁਣਿਆ ਜਾਏਗਾ ਤੇ ਇਸ ਮੌਕੇ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵੀ ਇੱਥੇ ਪਹੁੰਚ ਰਹੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਆਖਿਰ ਜੈਂਟਸ ਕਲੱਬ ਵੱਲੋਂ ਜਿਹੜੇ ਹੈ ਪ੍ਰੋਗਰਾਮ ਜਿਹੜੇ ਹੈ ਕੀਤੇ ਜਾਂਦੇ ਹੈ ਤੇ ਉਹਨਾਂ ਵੱਲੋਂ ਜਿਹੜੇ ਜਿਹੜੇ ਯੋਗਦਾਨ ਜਿਹੜੇ ਹੈ ਕੀਤੇ ਪਾਏ ਗਏ ਨੇ ਤੇ ਲੋਕਾਂ ਦੀ ਜਿਹੜੀ ਸੇਵਾ ਕੀਤੀ ਗਈ ਹੈ, ਲੋਕਾਂ ਨੂੰ ਕਿੱਥੇ ਵੀ ਜ਼ਰੂਰਤ ਪਈ ਹੈ ਤਾਂ ਜੈਂਟਸ ਕਲੱਬ ਜਿਹੜਾ ਹੈਗਾ ਹਰ ਟਾਈਮ ਉਹਨਾਂ ਦੀ ਸੇਵਾ ਲਈ ਜਿਹੜਾ ਹੈ ਹਾਜ਼ਰ ਹੋਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਨੇ। PTA News 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਸੈਰੇਮਨੀ ਹੈ, ਉਸ ਲਈ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਮਹਿਤਾ ਜੀ ਨੇ ਆਪਣੀ ਟਰਮ ਪੂਰੀ ਕੀਤੀ ਹੈ, ਤਾਂ ਇਸ ਟਰਮ 'ਚ ਜੋ ਮਹਿਤਾ ਜੀ ਨੇ ਕੰਮ ਕੀਤੇ ਆ, ਉਹ ਕਾਬਿਲੇ ਤਾਰੀਫ ਹੈ। ਔਰ ਜਿੰਨੇ ਵੀ ਪ੍ਰੋਜੈਕਟ ਇੱਥੇ ਲਗਾਏ ਨੇ ਇਹਨਾਂ ਦੀ ਟਰਮ 'ਚ, ਉਹ ਇੱਕ ਜਿਵੇਂ ਆਪਾਂ ਕਹਿੰਦੇ ਆ ਸਮਾਜ ਸੇਵੀ ਔਰ ਲੋਕਾਂ ਦੀ ਸੇਵਾ ਕਰਨ ਵਾਲੇ ਇਦਾਂ ਦੇ ਕੰਮ ਕੀਤੇ ਹੈ। ਇਹਨਾਂ ਨੇ ਸਾਬਿਤ ਕਰਤਾ ਕਿ ਜਿਹੜੇ ਕਲੱਬ ਹੈ, ਉਹ ਸਿਰਫ ਇੰਜੋਇਮੈਂਟ ਲਈ ਨਹੀਂ ਹੈ, ਲੋਕਾਂ ਦੀ ਸੇਵਾ ਕਰਨ ਲਈ ਹੈ, ਸੋਸ਼ਲ ਕੰਮ ਕਰਨ ਲਈ ਹੈ। ਤਾਂ ਇਸ ਲਈ ਮੈਂ ਅੱਜ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਦੇ ਰਹੀ ਹਾਂ। ਤੇ ਹੁਣ ਨਵੀਂ ਜ਼ਿੰਮੇਵਾਰੀ ਰਕੇਸ਼ ਜੀ ਨੂੰ ਮਿਲੀ ਹੈ ਔਰ ਰਕੇਸ਼ ਜੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਕਿ ਨਿਰੰਕਾਰੀ ਮਿਸ਼ਨ ਨਾਲ ਵੀ ਜੁੜੇ ਹੋਏ ਨੇ ਔਰ ਬਹੁਤ ਅੱਛਾ ਮੈਸੇਜ ਪਬਲਿਕ ਤੱਕ ਦਿੰਦੇ ਨੇ। ਔਰ ਸਾਨੂੰ ਪੂਰੀ ਉਮੀਦ ਹੈ, ਉਮੀਦ ਕੀ, ਸਾਨੂੰ ਪਤਾ ਹੈ ਸਭ ਨੂੰ ਕਿ ਰਕੇਸ਼ ਜੀ ਵੀ ਆਪਣੀ ਟਰਮ 'ਚ ਬਹੁਤ ਅੱਛਾ ਕੰਮ ਕਰਨਗੇ ਔਰ ਇਸ ਕਲੱਬ ਦੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨਗੇ।
ਅੱਜ ਜੋ ਇੰਸਟਾਲੇਸ਼ਨ ਸੈਰੇਮਨੀ ਹੋਈ ਹੈ।
सबसे पहले तो मैं अपने प्रधान दिनेश मेहता जी को बहुत बहुत मुबारकें देता हूँ। चलो, साल तो इनका जनवरी में शुरू हो गया था, पर इनको ये था कि सबसे पहले मैं अपने क्लब के लिए कोई काम करूँगा, उसके बाद मैं ओथ लूँगा। चलो, सबसे पहले तो हम इनको मुबारकें देते हैं। खैर, इन्होंने क्लब में बहुत अच्छे अच्छे काम किए हैं, ये आपने सबने कर ही लिया है, सुन ही लिया है कि भई क्या क्या इन्होंने, खैर, इन्होंने अपनी मेहनत से ज़्यादा अपने बढ़ चढ़ के काम किया। मैं इनको बहुत बहुत शुभकामनाएं देता हूँ।
और आज एक महत्वपूर्ण सूचना देने जा रहे हैं आपको कि आज हमारे जो मेंबर थे लेट मनीष वर्मा जी, उनके फादर साहब की फैमिली की तरफ से एक रिक्वेस्ट आई थी कि उनकी जगह उनके जो दामाद हैं सुदर्शन क्वात्रा जी, उनको जेंट्स क्लब का Prince boot house वाले, तो उनको जेंट्स क्लब का मेंबर बनाया जाए।
Prince boot house.
तो उन्होंने इसकी आज अनाउंस की, उनसे बातचीत हुई, लेकिन दुखद बात यह है कि आज ही उनके जो मदर हैं वो स्वर्गवास उनका हो गया, तो वो आज आ नहीं पाए। तो आज हमारी फैमिली में सुदर्शन क्वात्रा जी एक 107वें मेंबर के रूप में जुड़ गए, उनको बहुत बहुत बधाई। लेकिन ऐसे मौके पे बस यही है कि वो आएँ और अपना ध्यान रखें। Thank you.
Thank you.
आज मुझे इस क्लब के लिए सेवा करने का ऑथराइज जो मौका मिला है, उसके लिए सारे क्लब मेंबरों का बहुत बहुत धन्यवाद। साथ में special thanks for Madam Neena Mittal ji, MLA Rajpura, इनका बहुत बहुत धन्यवाद इस मौके पे आने पे और हमें आशीर्वाद देने के लिए।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਵੀ ਪ੍ਰੋਜੈਕਟ ਤੁਹਾਡੇ ਵੱਲੋਂ ਕੀਤੇ ਗਏ ਹੈ ਔਰ ਆਉਣ ਵਾਲੇ ਦਿਨਾਂ 'ਚ ਹੋਰ ਕੋਈ ਨਵੇਂ ਪ੍ਰੋਜੈਕਟ ਹੈ?
देखो, ऐसा है, इंसान का जो जन्म होता है ना, वो होता ही इसलिए कि लोग आते हैं, चले जाते हैं, लेकिन जीवन में कुछ ऐसा करके जाओ जो लोग याद करें, दुनिया याद करे। तो उसी उद्देश्य से हम लोग चले हैं पहले दिन से ही। और जेंट्स क्लब का आज ये 34वां जो इंस्टॉलेशन समारोह है, इसके अंदर हर प्रधान ने आके अपने लिए, समाज के लिए मतलब बढ़ चढ़ के काम किया है। तो उसी कड़ी में हम लोगों ने जो जो हमें आज समाज के अंदर जो नीडी लोग दिखाई दिए, अपने खुद ग्रुप मेंबर्स के लिए, इवन हमारी बिल्डिंग के लिए हमें जो जो चीज़ की ज़रूरत थी, हम सोचते थे आज ग्रीन एनर्जी की बहुत ज़रूरत है। फिर हमने सबसे पहले यहाँ पर सोलर पावर प्रोजेक्ट लगाया। उसका परिणाम सामने है कि हमारा जो बिजली का बिल है काफ़ी हद तक कम हो गया। फिर मेंबरों की सुविधा के लिए पावर जनरेटर लगाया गया, फर्नीचर सारा रेनोवेट किया गया, पूरी क्लब को पेंट्स, ग्रीनरी जो कि आपके सामने आपको दिख रही है, मतलब एक 1992 का हमारा एक क्लब बना हुआ है। तो आज इसकी में ज़रूरत थी कि आज इसको नया लुक दिया जाए, तो जिस हिसाब से काम हुए तो वो सब आपके सामने।
ਜਾਇੰਟਸ ਵੈਲਫੇਅਰ ਫਾਊਂਡੇਸ਼ਨ ਜਦ ਤੋਂ ਇਹ ਹੋਂਦ 'ਚ ਆਇਆ, ਤਦ ਤੋਂ ਹੀ ਇਹ ਸਮਾਜ ਦੀ ਸੇਵਾ 'ਚ ਲੱਗਿਆ ਹੈ। ਹਰ ਜ਼ਰੂਰਤਮੰਦ ਦੀ ਜ਼ਰੂਰਤ ਨੂੰ ਪੂਰਾ ਕਰਨ ਦਾ ਪ੍ਰਯਾਸ ਕੀਤਾ ਜਾਂਦਾ ਹੈ। ਹਰ ਉਸ ਇਨਸਾਨ ਵਾਸਤੇ ਇਹ ਕਲੱਬ ਹੈ, ਇਹ ਸਾਡੀ ਸੰਸਥਾ ਹੈ। ਇਹ ਐਸੇ ਲੋਕਾਂ ਦੀ ਸੰਸਥਾ ਹੈ ਜਿਹੜੇ ਕਿ ਦਿਲੋਂ ਸ਼ਹਿਰ ਵਾਸੀਆਂ ਦੇ ਨਾਲ ਪਿਆਰ ਕਰਦੇ ਆ ਔਰ ਉਹਨਾਂ ਜ਼ਰੂਰਤਮੰਦਾਂ ਦੀ ਮਦਦ ਦੇ ਲਈ ਹਰ ਵਕਤ ਤਿਆਰ ਰਹਿੰਦੇ ਆ। ਪਰਮਾਤਮਾ ਨੇ ਐਸੀ ਐਸੀ ਸਮਰੱਥਾ ਇਸ ਕਲੱਬ ਦੇ ਮੈਂਬਰਾਂ ਨੂੰ ਦਿੱਤੀ ਹੈ, ਕਿਸੇ ਦਾ ਵੀ ਕੋਈ ਦੁੱਖ ਤਕਲੀਫ ਇਹ ਸਹਿ ਨਹੀਂ ਸਕਦੇ। ਇਹ ਆਪ ਅੱਗੇ ਹੋ ਕੇ ਉਹਨਾਂ ਦੀ ਹੈਲਪ ਦੇ ਲਈ ਜਾਂਦੇ ਨੇ। ਬਲਕਿ ਮਹਿਤਾ ਜੀ ਦੀ ਜਿਵੇਂ ਗੱਲ ਚੱਲ ਰਹੀ ਸੀ, ਇਹਨਾਂ ਨੇ ਵੀ ਜਾ ਜਾ ਕੇ ਕੋਸ਼ਿਸ਼ ਕੀਤੀ ਕਿ ਕਿਉਂ ਨਾ ਹਰ ਉਸ ਇਨਸਾਨ ਤੱਕ ਪਹੁੰਚਿਆ ਜਾਏ ਜਿਹਨੂੰ ਜ਼ਰੂਰਤ ਹੈ। ਔਰ ਇਸ ਕਲੱਬ ਦਾ ਸ਼ੁਰੂ ਤੋਂ ਹੀ ਇਹ ਉਦੇਸ਼ ਰਿਹਾ ਕਿ ਜ਼ਰੂਰਤਮੰਦਾਂ ਦੀ ਸਹਾਇਤਾ, ਪਿੱਛੇ ਸਾਡੇ ਪਹੂਜਾ ਸਾਹਿਬ ਦੇ ਟਰਨ ਦੇ ਵਿੱਚ ਵੀ ਉਹਨਾਂ ਨੇ ਵੀ ਸਿਲਾਈ ਮਸ਼ੀਨਾਂ ਦੇ ਕੇ ਔਰ ਐਸੇ ਬਹੁਤ ਸਾਰੀਆਂ ਲੜਕੀਆਂ, ਔਰਤਾਂ ਨੂੰ ਇੱਕ ਆਪਣੇ ਪੈਰਾਂ ਸਿਰ ਖੜ੍ਹਾ ਹੋਣ ਦੀ ਉਹਨਾਂ ਨੂੰ ਤਾਕਤ ਬਖਸ਼ੀ, ਉਹਨਾਂ ਨੂੰ ਐਸਾ ਇੱਥੇ ਟ੍ਰੇਨ ਕੀਤਾ ਗਿਆ। ਗਗਨ ਖੁਰਾਨਾ ਜੀ ਨੇ ਵੀ ਬਹੁਤ ਮਿਹਨਤ ਕੀਤੀ ਔਰ ਇਹ ਫਿਊਚਰ 'ਚ ਵੀ ਇਸ ਤੋਂ ਵੱਧ ਕੇ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਆਪ ਸਾਰਿਆਂ ਦੇ ਸਹਿਯੋਗ ਨਾਲ।
ਸਰ, ਜਿਸ ਤਰ੍ਹਾਂ ਕਿ ਮਹਿਤਾ ਜੀ ਦੇ ਟਰਮ ਵਿੱਚ ਕਾਫੀ ਕੰਮ ਹੋਏ ਔਰ ਦੱਸਿਆ ਜਾ ਰਿਹਾ ਕਿ ਕੋਈ ਕੰਮ ਬਚਿਆ ਹੀ ਨਹੀਂ, ਪਰ ਫਿਰ ਵੀ ਜਦ ਇੰਸਟਾਲੇਸ਼ਨ ਸੈਰੇਮਨੀ ਹੈ, ਕੋਈ ਮਾਈਂਡ ਵਿੱਚ ਆ ਰਿਹਾ ਹੋਣਾ ਕਿ ਹਜੇ ਇਹ ਵਾਲਾ ਕੰਮ ਪੈਂਡਿੰਗ ਹੈ ਕਲੱਬ ਵਾਸਤੇ ਜਾਂ ਸੋਸ਼ਲ ਵਾਸਤੇ, ਕੀ ਕਰਨਾ?
ਬਹੁਤ ਸਾਰੀ ਕੰਮ ਐਸੇ ਹੁੰਦੇ ਜਿਹੜੇ ਪਹਿਲਾਂ ਧਿਆਨ 'ਚ ਨਹੀਂ ਆਉਂਦੇ, ਜਦੋਂ ਬੰਦਾ ਵਿਚਰਦਾ ਫਿਰ ਸਮਝ ਆਉਂਦਾ ਹੈ ਕਿ ਹਾਂ, ਇੱਥੇ ਇਹਨਾਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਬਹੁਤ ਸਾਰੇ ਐਸੇ ਗਰੀਬ ਬੱਚੇ ਹਨ ਜਿਨ੍ਹਾਂ ਤੱਕ ਪ੍ਰੋਪਰ ਕਿਤਾਬਾਂ ਨਵੀਆਂ ਨਹੀਂ ਪਹੁੰਚਦੀਆਂ, ਉਹ ਪੁਰਾਣੀਆਂ ਹੀ ਲੈ ਲੈ ਕੇ ਚਲਾਉਂਦੇ ਹਨ। ਸਾਡਾ ਇਹ ਪਹਿਲਾ ਪ੍ਰੋਜੈਕਟ ਰਹੇਗਾ ਕਿ ਅਸੀਂ ਸਕੂਲ ਦੇ ਹਰ ਉਸ ਬੱਚੇ ਤੱਕ ਜਿਹੜਾ ਜ਼ਰੂਰਤਮੰਦ ਹੈ, ਹਰ ਉਸ ਗਰੀਬ ਦੇ ਪਰਿਵਾਰ ਤੱਕ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਈ ਨਹੀਂ ਕਰਾ ਸਕਦੇ ਅੱਛੇ ਸਕੂਲਾਂ 'ਚ, ਸਾਡਾ ਇਹ NGO, ਸਾਡਾ ਇਹ ਕਲੱਬ ਉਹਨਾਂ ਦੀ ਮਦਦ ਦੇ ਲਈ ਖੜ੍ਹੇਗਾ, ਉਹਨਾਂ ਨੂੰ ਆਪਣੇ ਪੈਰਾਂ ਸਿਰ ਖੜ੍ਹਨ ਦੇ ਲਈ ਉਹਨਾਂ ਦੀ ਸਪੋਰਟ ਕਰੇਗਾ, ਅੱਛੀ ਵਿੱਦਿਆ ਦੇ ਲਈ ਉਹਨਾਂ ਦੀ ਸਪੋਰਟ ਕਰੇਗਾ। ਹੈਲਥ ਦੀ ਜ਼ਰੂਰਤ ਹੈ ਅੱਜ ਸਮਾਜ ਨੂੰ ਇੱਕ ਸਵਸਥ ਦੇਖਣ ਵਾਸਤੇ। ਉਹ ਜਿਹੜੀ ਜ਼ਰੂਰਤਾਂ ਕੁਝ ਹਸਪੀਟਲਸ ਰਾਹੀਂ ਪੂਰੀਆਂ ਕੀਤੀਆਂ ਜਾਂਦੀਆਂ ਹਨ, ਕੁਝ ਨਹੀਂ ਉਹ ਅਫੋਰਡ ਕਰ ਸਕਦੇ, ਤਾਂ ਸਾਡਾ ਇੱਕ ਕਲੱਬ ਮਿਲ ਜੁਲ ਕੇ ਸਾਰਿਆਂ ਦੇ ਸਹਿਯੋਗ ਨਾਲ ਉਹਨਾਂ ਦੇ ਉਪਚਾਰ ਲਈ, ਜਿਵੇਂ ਹੁਣ ਵੀ ਪ੍ਰਯਾਸ ਕੀਤੇ ਗਏ ਬਲੱਡ ਡੋਨੇਸ਼ਨ ਕੈਂਪ ਵੀ ਤੇ ਹੋਰ ਵੀ ਜਿੰਨੀ ਕੁ ਸੁਵਿਧਾਵਾਂ ਅਸੀਂ ਸ਼ਹਿਰ ਵਾਸੀਆਂ ਨੂੰ ਦੇਣ ਦਾ ਪੂਰਾ ਪ੍ਰਯਾਸ ਕਰਾਂਗੇ।
ਠੀਕ, thank you.